ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ ਵੇ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਨੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਜਦ ਵੀ ਬੁਲਾਈਏ ਹੱਸ ਕੇ ਨਾ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨੀ ਖੋਲਦਾ। ਜਦ ਵੀ ਬੁਲਾਈਏ ਹੱਸ ਕੇ ਨਾ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨੀ ਖੋਲਦਾ। ਤੇਰੀ ਇੱਕ ਚੁੱਪ ਨੇ ਸਾਨੂੰ ਪੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਨੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਹਰ ਵੇਲੇ ਦਿਲ ਕਰੇ ਇੰਜ ਇੰਜ ਵੇ, ਰੂਹ ਵਾਂਗ ਦਿੱਤੀ ਸਾਡੀ ਜਿੰਦ ਪਿੰਜ ਵੇ। ਹਰ ਵੇਲੇ ਦਿਲ ਕਰੇ ਇੰਜ ਇੰਜ ਵੇ, ਰੂਹ ਵਾਂਗ ਦਿੱਤੀ ਸਾਡੀ ਜਿੰਦ ਪਿੰਜ ਵੇ। ਸਾਡੇ ਨਾਲ ਸਦਾ ਹੀ ਤੂੰ ਰਹੇ ਵਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਨੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ ਨਾ ਜਾਵੇ ਮੱਚ ਵੇ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ ਨਾ ਜਾਵੇ ਮੱਚ ਵੇ। ਸਾਥੋਂ ਨਾ ਵਿਛੋੜਾ ਤੇਰਾ ਜਾਵੇ ਕੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਨੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ।